ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸੰਗਤ ਜੀ ਗੱਲ ਕਰਨੀ ਆ, ਪਿੱਛੇ ਆਪਾਂ ਨੇਹਾ ਭੈਣ ਬਾਰੇ ਦੇਖਿਆ ਵੀ ਉਹਨਾਂ ਨੂੰ ਸਹੁਰਿਆਂ ਵੱਲੋਂ ਮਾਰ ਦਿੱਤਾ ਗਿਆ। ਹਰ ਇਨਸਾਨ ਨੇ ਉਹਨਾਂ ਦੀ ਗੱਲ ਕੀਤੀ ਆ, ਹਰ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਵਾਲਾ ਇਨਸਾਨ ਭੈਣ ਦੇ ਹੱਕ ਵਿੱਚ ਬੋਲਿਆ ਤੇ ਮੈਂ ਵੀ। ਅੱਜ ਉਸ ਤੋਂ ਬਾਅਦ 2-3 ਦਿਨ ਹੋ ਗਏ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਖਾਰਾ ਦੇ ਵਿੱਚ ਗਗਨ ਭੈਣ ਨੂੰ ਉਹਦੇ ਪਤੀ ਵੱਲੋਂ ਮਾਰ ਦਿੱਤਾ ਗਿਆ, ਜੋ ਉੱਘਾ ਖਿਡਾਰੀ ਆਪਣੇ ਸਮੇਂ ਦਾ ਇੱਕ ਚੋਟੀ ਦਾ ਪਲੇਅਰ ਰਿਹਾ ਤੇ ਉਹ ਨਸ਼ਿਆਂ ਦਾ ਆਦੀ ਹੋ ਗਿਆ। ਘਰ ਬਚਾਉਣ ਦੇ ਲਈ ਭੈਣ ਨੇ ਬਸ ਉਸ ਨੂੰ ਰੋਕਣਾ ਚਾਹਿਆ ਸੀ ਤੇ ਇਸੇ ਚੀਜ਼ ਕਰਕੇ ਵੀਰ ਨੇ ਭੈਣ ਨੂੰ ਜਾਨੋਂ ਹੀ ਮਾਰ ਦਿੱਤਾ। ਉਹਦੀ ਗੱਲ ਬਹੁਤੇ ਲੋਕਾਂ ਨੇ ਨਹੀਂ ਕੀਤੀ। ਅਸੀਂ ਇੱਕ ਨੇਹਾ ਭੈਣ ਦੀ ਗੱਲ ਤਾਂ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਦਿੱਤੀ ਤੇ ਬਾਕੀ ਨੇਹਾ ਭੈਣ ਤੋਂ ਬਾਅਦ ਕਿੰਨੀਆਂ ਧੀਆਂ ਜੋ ਸਹੁਰਿਆਂ ਵੱਲੋਂ ਮਾਰ ਦਿੱਤੀਆਂ ਗਈਆਂ ਜਾਂ ਆਪਣੇ ਪਤੀ ਵੱਲੋਂ ਮਾਰ ਦਿੱਤੀਆਂ ਗਈਆਂ, ਉਹਨਾਂ ਦੀ ਗੱਲ ਅਸੀਂ ਉਸ ਤਰ੍ਹਾਂ ਨਹੀਂ ਕੀਤੀ। ਸੋਸ਼ਲ ਮੀਡੀਆ ਦਾ ਯੁੱਗ ਤਾਂ 2 ਦਿਨ ਬਾਅਦ ਵੀ ਉਹੀ ਆ ਨਾ। ਖਾਲਸਾ ਜੀ, ਇਹ ਹੋ ਕਿਉਂ ਰਿਹਾ? ਆਧੁਨਿਕ ਯੁੱਗ ਦੇ ਵਿੱਚ ਤਰੱਕੀ ਕਰਕੇ, ਚਾਹੇ ਅਸੀਂ ਐਜੂਕੇਸ਼ਨ ਦਾ ਯੁੱਗ ਕਹਿ ਲਈਏ, ਚਾਹੇ ਅਸੀਂ ਵਿਗਿਆਨ ਦਾ ਯੁੱਗ ਕਹਿ ਲਈਏ, ਚਾਹੇ ਅਸੀਂ ਇਸ ਨੂੰ ਤਰੱਕੀ ਦਾ ਯੁੱਗ ਕਹਿ ਲਈਏ, ਅਸੀਂ ਕਿਤੇ ਦੀ ਕਿਤੇ ਪਹੁੰਚ ਗਏ। ਦੁਨੀਆ ਨੇ ਬਹੁਤ ਪੈਸਾ ਕਮਾ ਲਿਆ, ਦੁਨੀਆ ਇੱਕ ਚੰਗੀ ਜ਼ਿੰਦਗੀ ਜਿਉ ਰਹੀ ਆ। ਅਸੀਂ ਵਿਖਾਵੇ ਦੀ ਜ਼ਿੰਦਗੀ ਵਿੱਚ ਕਿਤੇ ਦੀ ਕਿਤੇ ਪਹੁੰਚ ਗਏ, ਪਰ ਮਾਨਸਿਕ ਤੌਰ ਤੇ ਅਸੀਂ ਉਸੇ ਹੀ ਪੁਰਾਣੇ ਸਮੇਂ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਨੌਹਾਂ ਨੂੰ ਬਗਾਨੀਆਂ ਧੀਆਂ ਸਮਝਿਆ ਜਾਂਦਾ ਸੀ ਤੇ ਮਾਪਿਆਂ ਵੱਲੋਂ ਧੀਆਂ ਨੂੰ ਬਗਾਨਾ ਧਨ ਸਮਝਿਆ ਜਾਂਦਾ ਸੀ। ਅੱਜ ਵੀ ਅਸੀਂ 70% ਲੋਕ ਉੱਥੇ ਹੀ ਖੜੇ ਹਾਂ। ਕੀ ਅਸੀਂ ਨੂੰਹ ਨੂੰ ਧੀ ਜਿੰਨਾ ਪਿਆਰ ਦੇ ਪਾਏ ਹਾਂ? ਕੀ ਉਹਦੇ ਦੁੱਖ ਸੁੱਖ ਦੇ ਵਿੱਚ ਉਹਦੇ ਨਾਲ ਖੜ ਪਾਏ ਹਾਂ? ਕਿਉਂ ਨਹੀਂ? ਕਿਉਂਕਿ ਨਸ਼ੇ ਨੇ ਦੁਨੀਆ ਇੰਨੀ ਕੁ ਗਲਤਾਨ ਕਰਤੀ ਕਿ ਮੱਤ ਬੁੱਧ ਭ੍ਰਿਸ਼ਟੀ ਗਈ ਆ, ਨੀਚ ਪੱਧਰ ਦੇ ਉੱਤੇ ਆ ਗਈ ਆ, ਨੀਵੇਂ ਤਲ ਦੇ ਉੱਤੇ ਆ ਗਈ ਆ। ਸਗੋਂ ਦੀ ਲੋਕ ਜਦੋਂ ਅਨਪੜ੍ਹ ਹੁੰਦੇ ਸੀ ਨਾ, ਉਹਨਾਂ ਦੇ ਅੰਦਰ ਦਇਆ ਦਾ ਰੂਪ, ਹਿਰਦਿਆ ਦਾ ਰੂਪ, ਤਰਸ ਦਾ ਰੂਪ, ਤਰਸ ਦੀ ਭਾਵਨਾ ਹੁੰਦੀ ਸੀ। ਬੇਸ਼ੱਕ ਉਹਨਾਂ ਸਮਿਆਂ ਵਿੱਚ ਵੀ ਧੀਆਂ ਦੇ ਹਾਲਾਤ ਤਾਂ ਇਹੀ ਸੀ। ਕਹਿਣ ਨੂੰ ਔਰਤ ਅੱਜ ਅਜ਼ਾਦ ਹੋ ਗਈ ਆ, ਕਹਿਣ ਨੂੰ ਔਰਤ ਅੱਜ ਮਰਦ ਦੇ ਬਰਾਬਰ ਹੋ ਗਈ ਆ, ਪਰ ਨਹੀਂ, ਔਰਤ ਜੇ ਬਾਹਰ ਨੌਕਰੀ ਵੀ ਕਰਦੀ ਆ ਨਾ, ਅਨੇਕਾਂ ਅਜਿਹੀਆਂ ਨਜ਼ਰਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦੀਆਂ ਜੋ ਉਹਨੂੰ ਨਿੱਤ ਬਲਾਤਕਾਰ ਦੇ ਰੂਪ ਵਿੱਚ ਤੱਕਦੀਆਂ ਨੇ। ਬੇਸ਼ੱਕ ਉਹਨਾਂ ਨਜ਼ਰਾਂ ਨੂੰ ਮੌਕਾ ਨਹੀਂ ਮਿਲਦਾ, ਪਰ ਔਰਤ ਦਾ ਨਜ਼ਰਾਂ ਦੇ ਨਾਲ ਵੀ ਹਰ ਰੋਜ਼ ਬਲਾਤਕਾਰ ਕੀਤਾ ਜਾਂਦਾ। ਔਰਤ ਨੂੰ ਤਿਰਸਕਾਰ ਦਾ ਸਾਹਮਣਾ ਕਰਨਾ ਪੈਂਦਾ। ਜੇ ਕੋਈ ਔਰਤ ਬੌਸ ਹੁੰਦੀ ਆ ਨਾ, ਤਾਂ ਉੱਥੇ ਉਹਨੂੰ ਕੀ ਕੁਝ ਸਹਿਣਾ ਪੈਂਦਾ। ਇਹ ਜੋ ਔਰਤਾਂ ਜਿਸ ਅਹੁਦਿਆਂ ਦੇ ਉੱਤੇ ਹੈਗੀਆਂ, ਜੇ ਉਹ ਵੀਡੀਓ ਦੇਖਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੀ ਜ਼ਮੀਰ ਵਿੱਚ ਕਿੰਨੀ ਵਾਰ ਮਰਨਾ ਪੈਂਦਾ। ਕਈ ਔਰਤਾਂ ਘਰ ਦੀ ਗਰੀਬੀ ਕਰਕੇ ਆਪਣੇ ਪਤੀ ਦੇ ਨਾਲ ਸਹਾਰਾ ਬਣਨ ਦੇ ਲਈ ਜੌਬ ਕਰਦੀਆਂ ਨੇ, ਪਰ ਉੱਥੇ ਵੀ ਉਹਨਾਂ ਨੂੰ ਕੀ ਕੁਝ ਸਹਿਣਾ ਪੈਂਦਾ। ਬੇਸ਼ੱਕ ਸਾਡੀਆਂ ਧੀਆਂ ਅੱਜ ਪੰਜਾਬ ਪੁਲਿਸ ਦੇ ਵਿੱਚ ਚੰਗੇ ਅਹੁਦਿਆਂ ਤੇ ਕੰਮ ਕਰ ਰਹੀਆਂ ਨੇ, ਪਰ ਉੱਥੇ ਵੀ ਮੁਲਾਜ਼ਮਾਂ ਦੇ ਨਾਲ ਉਹਨਾਂ ਨੂੰ ਕੀ ਕੁਝ ਸੁਣਨਾ ਪੈਂਦਾ, ਕੀ ਕੁਝ ਸਹਿਣਾ ਪੈਂਦਾ, ਅੱਜ ਵੀ ਉਹ ਜਾਣਦੀਆਂ ਨੇ ਕਿ ਆਪਣੀ ਜ਼ਮੀਰ ਵਿੱਚ ਕਿੰਨੀ ਵਾਰ ਮਰਦੀਆਂ ਨੇ। ਫਿਰ ਜੇ ਕੋਈ ਕੁੜੀ ਆਪਣੀ ਮਰਜ਼ੀ ਦੇ ਨਾਲ ਇਸ ਸਮਾਜ ਵਿੱਚ ਕੁਝ ਕਰ ਜਾਂਦੀ ਆ, ਤਾਂ ਅਸੀਂ ਕਹਿੰਦੇ ਆ ਇਹਨਾਂ ਨੂੰ ਨਜਾਇਜ਼ ਆਜ਼ਾਦੀ ਮਿਲ ਗਈ। ਹਾਂ, ਕੁਛ ਧੀਆਂ ਕਰਕੇ ਸਾਰੀਆਂ ਔਰਤਾਂ ਤੇ ਉਂਗਲ ਉੱਠ ਰਹੀ ਆ। ਔਰਤ ਨੂੰ ਵੀ ਆਪਣਾ ਫਰਜ਼ ਸਮਝਣਾ ਚਾਹੀਦਾ ਕਿ ਜੇ ਮੈਂ ਆਜ਼ਾਦ ਹੋ ਗਈ ਹਾਂ ਤਾਂ ਉਸ ਆਜ਼ਾਦੀ ਨੂੰ ਮੈਂ ਕਿਸ ਪੱਖ ਵਿੱਚ ਲੈ ਕੇ ਜਾਣਾ। ਔਰਤ ਦੇ ਨਾਲ ਪਿਆਰ ਦੇ ਰੂਪ ਵਿੱਚ ਵੀ ਬਲਾਤਕਾਰ ਹੋ ਰਿਹਾ, ਪ੍ਰੇਮ ਦੇ ਰੂਪ ਵਿੱਚ ਵੀ ਉਹ ਲੁੱਟੀ ਜਾ ਰਹੀ ਆ। ਕੀ ਜੇ ਔਰਤ ਕਿਸੇ ਮਰਦ ਨੂੰ ਸੱਚਾ ਪ੍ਰੇਮ ਕਰਦੀ ਇਸ ਦੁਨੀਆ ਦੇ ਵਿੱਚ, ਕੀ ਉਹ ਉਹਦੀ ਇੱਜ਼ਤ ਦਾ ਰਾਖਾ ਬਣਦਾ? ਨਹੀਂ। ਹਰ ਰੋਜ਼ ਇਸ ਦੁਨੀਆ ਦੇ ਵਿੱਚ ਧੀਆਂ ਪਿਆਰ ਕਰਕੇ, ਕਿੰਨੀਆਂ ਧੀਆਂ ਨੇ ਜਿਨ੍ਹਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ ਤੇ ਉਹ ਚੁੱਪ ਹੁੰਦੀਆਂ। ਸਾਰੀਆਂ ਧੀਆਂ ਫੂਲਣ ਦੇਵੀ ਵਾਂਗ ਆਪਣਾ ਬਦਲਾ ਨਹੀਂ ਲੈਂਦੀਆਂ। ਕਿੰਨੀਆਂ ਮਾਸੂਮ ਬੱਚੀਆਂ ਨੇ 3-3 ਸਾਲ ਦੀਆਂ, ਜਿਨ੍ਹਾਂ ਦਾ ਆਪਣੀ ਹੀ ਕਮਿਊਨਿਟੀ ਵੱਲੋਂ ਰੇਪ ਕੀਤਾ ਜਾਂਦਾ, ਚਾਹੇ ਉਹ 80 ਸਾਲ ਦਾ ਬਾਬਾ ਕਿਉਂ ਨਾ ਹੋਵੇ, ਪਰ ਉੱਥੇ ਵੀ ਸਾਡਾ ਸਮਾਜ ਚੁੱਪ ਹੋ ਜਾਂਦਾ। ਇਹ ਔਰਤ ਆਪਣੇ ਹੱਕਾਂ ਲਈ ਕਦੇ ਨਹੀਂ ਲੜ ਸਕੀ ਇਸ ਸਮਾਜ ਵਿੱਚ, ਸਿਰਫ ਜ਼ਿੰਦਗੀ ਕੱਟਦੀ ਆ। ਸਾਡੇ ਗੁਰੂ ਪਿਤਾ ਕੀ ਕਹਿੰਦੇ ਨੇ? ਮਾਣਸ ਕੀ ਜਾਤ ਸਭੇ ਏਕੇ ਪਹਿਚਾਨਬੋ। ਉੱਥੇ ਅਸੀਂ ਜਾਤਾਂ ਪਾਤਾਂ ਵਾਲੀ ਗੱਲ ਨੂੰ ਲੈ ਕੇ ਬੈਠ ਜਾਂਦੇ ਹਾਂ, ਜੋ ਅਸੀਂ ਸਮਾਜ ਨੇ ਬਣਾਈਆਂ ਕਿ ਫਲਾਨਾ ਉੱਚੀ ਜਾਤ ਦਾ ਤੇ ਫਲਾਨਾ ਨੀਵੀਂ ਜਾਤ ਦਾ। ਇਹ ਪੰਕਤੀ ਵਿੱਚ ਸ਼ਾਇਦ ਗੁਰੂ ਸਾਹਿਬ ਇਹ ਕਹਿ ਰਹੇ ਨੇ, ਮਾਨਸ ਕੀ ਜਾਤ, ਚਾਹੇ ਉਹ ਔਰਤ ਆ, ਚਾਹੇ ਉਹ ਮਰਦ ਆ, ਇਹ ਇੱਕੋ ਜਿਹਾ। ਪਰਮਾਤਮਾ ਦੀ ਨਿਗਾਹ ਵਿੱਚ ਕੋਈ ਮਰਦ ਔਰਤ ਨਹੀਂ। ਇੱਥੇ ਵੀ ਵਖਰੇਵਾਂ ਅਸੀਂ ਹੀ ਖੜ੍ਹਾ ਕੀਤਾ ਤੇ ਉਹ ਭੁਗਤਾਨ ਅੱਜ ਧੀਆਂ ਨੂੰ ਭੁਗਤਣੇ ਪੈ ਰਹੇ ਨੇ। ਕਮਲਿਓ, ਜੇ ਚੰਗੀਆਂ ਧੀਆਂ ਤੁਹਾਡੇ ਘਰ ਵਿੱਚ ਆਉਂਦੀਆਂ ਨੇ ਨਾ, ਤੁਹਾਡੀ ਨੀਂਹ ਜੜ ਅੱਗੇ ਵਧਾਉਂਦੀਆਂ ਨੇ, ਤੁਹਾਡੇ ਘਰ ਸਾਂਭਦੀਆਂ ਨੇ, ਸਹੁਰਿਆਂ ਦੇ ਘਰ ਲਈ ਵਫਾਦਾਰ ਹੁੰਦੀਆਂ ਨੇ ਧੀਆਂ, ਤੇ ਆਪਣੇ ਪਤੀ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀਆਂ ਨੇ, ਆਪਣੀ ਔਲਾਦ ਲਈ ਵਫਾਦਾਰ ਹੁੰਦੀਆਂ ਨੇ, ਦੋ ਟਾਈਮ ਅੰਨ ਪਕਾ ਕੇ ਬੁਰਕੀ ਤੁਹਾਡੇ ਮੂੰਹ ਵਿੱਚ ਪਾਉਂਦੀਆਂ ਨੇ, ਤੁਹਾਡੇ ਘਰ ਸਾਫ਼ ਸੁਥਰੇ ਰੱਖਦੀਆਂ ਨੇ, ਤੇ ਉਹ ਵਫਾਦਾਰ ਹੁੰਦੀਆਂ ਨੇ, ਦੁੱਖ ਲੁਕੋ ਲੈਂਦੀਆਂ, ਪੇਕਿਆਂ ਨੂੰ ਨਹੀਂ ਦੱਸਦੀਆਂ। ਉਹਨਾਂ ਧੀਆਂ ਦਾ ਸਤਿਕਾਰ ਕਰਿਆ ਕਰੋ। ਇਹ ਸਮਝਿਆ ਕਰੋ ਕਿ ਦੇਵੀ ਦਾ ਰੂਪ ਤੁਹਾਡੇ ਘਰ ਵਿੱਚ ਆਇਆ, ਨਾ ਕਿ ਕੁਛ ਦਾਜ ਦੇ ਲਈ, ਨਾ ਕਿ ਕਿਸੇ ਹੋਰ ਛੋਟੀ ਮੋਟੀ ਗੱਲ ਲਈ ਉਹਨਾਂ ਦੀ ਜ਼ਿੰਦਗੀ ਖੋਹ ਲੈਂਦੇ ਪਾਪੀਓ ਤੁਸੀਂ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹੋ। ਇੱਕ ਇਨਸਾਨ ਨੂੰ ਮਾਰਨ ਦਾ ਫਲ ਸਦੀਆਂ ਤੱਕ ਇਹ ਰੂਹ ਦਾ ਖਹਿੜਾ ਨਹੀਂ ਛੱਡਦਾ। ਇਹ ਫਲ ਤੁਹਾਨੂੰ ਭੁਗਤਣਾ ਪੈਣਾ, ਕਿਉਂਕਿ ਮਨੁੱਖਾ ਦੇਹੀ ਬਹੁਤ ਚੰਗੇ ਕਰਮਾਂ ਤੋਂ ਬਾਅਦ ਮਿਲਦੀ ਆ ਤੇ ਪਰਮਾਤਮਾ ਦਾ ਨਿਵਾਸ ਇਹਦੇ ਅੰਦਰ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਰਮਾਤਮਾ ਨੇ ਜੋਤ ਧਰੀ ਹੈ ਇਸ ਦੇਹੀ ਦੇ ਅੰਦਰ। ਹਰਮੰਦਰ ਵੀ ਇਹੀ ਹੀ ਦੇਹੀ ਆ, ਇਹਦੇ ਅੰਦਰੋਂ ਸਤਿਗੁਰ ਦੀ ਜੋਤ ਆ ਜਿਹੜੀ ਕੂਕਦੀ ਆ ਹਰ ਵਕਤ। ਤੇ ਇਹਨੂੰ ਖੋਹਣਾ, ਇਹਨੂੰ ਮਾਰ ਦੇਣਾ, ਇਹ ਬਹੁਤ ਵੱਡਾ ਪਾਪ ਆ। ਇਹੋ ਜਿਹਾ ਪਾਪ ਨਾ ਕਮਾਇਆ ਕਰੋ। 100 ਗਾਵਾਂ ਮਾਰਨ ਜਿੰਨਾ, ਇੱਕ ਮਨੁੱਖ ਨੂੰ ਦੁੱਖ ਦੇਣ ਜਿੰਨਾ ਪਾਪ ਆ। ਇੱਕ ਪਾਸੇ 100 ਗਊ ਦੀ ਹੱਤਿਆ ਕਰ ਦੇਣੀ, ਇੱਕ ਪਾਸੇ ਕਿਸੇ ਮਨੁੱਖ ਦੀ ਜ਼ਿੰਦਗੀ ਖੋਹ ਲੈਣੀ ਜਾਂ ਉਹਨੂੰ ਤੜਫਾਉਣਾ ਜਾਂ ਉਹਦੇ ਤੇ ਕੋਈ ਘਿਨਾਉਣਾ ਪਾਪ ਕਰਨਾ, ਮਾਨਸਿਕ ਟੌਰਚਰ ਕਰਨਾ ਜਾਂ ਉਹਨੂੰ ਕੁੱਟਣਾ ਮਾਰਨਾ, ਇੰਨਾ ਪਾਪ ਆ। ਦੇਖ ਲਓ ਹੁਣ ਇਹ ਪਾਪ ਕਮਾਉਣੇ ਆ। ਨੇਹਾ ਭੈਣ, ਗਗਨ ਭੈਣ, ਜੋ ਇੱਕ ਚੰਗਾ ਖਿਡਾਰੀ, ਇੱਕ ਖਿਡਾਰੀ ਇੱਕ ਸਾਧੂ ਦਾ ਰੂਪ ਹੁੰਦਾ, ਇੱਕ ਪਲੇਅਰ ਤੇ ਇੱਕ ਪਾਸੇ ਤਪਸਵੀ, ਇਹ ਬਰਾਬਰ ਨੇ ਇਹਨਾਂ ਦੀ ਤਪੱਸਿਆ। ਕੀ ਅੱਜ ਅਸੀਂ ਸਪੋਰਟਸਮੈਨ, ਅਸੀਂ ਪਲੇਅਰ ਉਸ ਰਾਹ ਤੇ ਤੁਰ ਰਹੇ ਹਾਂ? ਨਸ਼ਿਆਂ ਦੇ ਆਦੀ ਹੋ ਗਏ, ਨਸ਼ੇ ਕਰਕੇ ਖੇਡਣਾ, ਨਸ਼ੇ ਕਰਕੇ ਜੀਵਨ ਗਲਤਾਨ ਕਰ ਲਏ। ਇਹਨਾਂ ਨਸ਼ਿਆਂ ਦਾ ਖਹਿੜਾ ਛੱਡ ਦਿਓ। ਇਹਨਾਂ ਨਸ਼ਿਆਂ ਨੇ ਪਤਾ ਨਹੀਂ ਕਿੰਨੇ ਘਰ ਪੱਟਤੇ ਆ, ਖਤਮ ਕਰਤੀ ਕਹਾਣੀ। ਵਾਹਿਗੁਰੂ ਦਾ ਲੜ ਫੜੋ। ਗੁਰਦੁਆਰੇ, ਮੰਦਰ, ਮਸੀਤ, ਜਿਸ ਨੂੰ ਵੀ ਮੰਨਦੇ ਹੋ, ਜਿਸ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ, ਆਪਣੇ ਉਸ ਧਰਮ ਵਿੱਚ ਪੱਕੇ ਰਹੋ।
ਗੁਰੂ ਦੇ ਰਾਹ ਤੇ ਤੁਰੋ, ਗੁਰੂ ਇੱਕ ਰੋਸ਼ਨੀ ਵਾਲਾ, ਚਾਨਣ ਵਾਲਾ ਰਾਹ ਵਿਖਾਉਂਦਾ ਤੇ ਇਸ ਮਨੁੱਖ ਦੇ ਅੰਦਰ ਦਇਆ ਪਾਉਂਦਾ, ਤਰਸ ਦੀ ਭਾਵਨਾ ਪਾਉਂਦਾ, ਜੋ ਇਨਸਾਨ ਮੁੜ ਕੇ ਜੀਵਾਂ ਦੇ ਉੱਤੇ ਵੀ ਹੈ ਦਇਆ ਕਰਦਾ। ਜਾਨਵਰਾਂ ਤੇ ਵੀ ਹੈ ਦਇਆ ਕਰਿਆ ਕਰੋ, ਉਹਨਾਂ ਦੇ ਅੰਦਰ ਵੀ ਉਸ ਪਰਮਾਤਮਾ ਦਾ ਨਿਵਾਸ। ਹੋ ਕੀ ਗਿਆ ਸਾਨੂੰ? ਅਸੀਂ ਕਿਸ ਪਾਸੇ ਨੂੰ ਤੁਰ ਪਏ ਹਾਂ? ਆਹ ਵੀਡੀਓ ਨੂੰ ਵੇਖ ਕੇ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋ ਸਕਦਾ ਕਿਸੇ ਦੇ ਮਨ ਦੇ ਉੱਤੇ ਅਸਰ ਹੋ ਜੇ। ਬਹੁਤ ਰੂਹ ਦੁਖੀ ਹੋਈ ਪਈ ਆ, ਕੁਰਲਾਉਂਦੀ ਆ ਬੈਠ ਕੇ। ਜੀ ਕਰਦਾ ਕਿ ਇਸ ਦੁਨੀਆ ਨੂੰ ਛੱਡ ਕੇ ਦੂਰ ਕਿਤੇ ਹੋਰ ਚਲੇ ਜਾਈਏ। ਇਹ ਦੁਨੀਆ ਸਾਡੇ ਰਹਿਣ ਵਾਲੀ ਰਹੀ ਨਹੀਂ ਹੁਣ। ਦੇਖਣ ਨੂੰ ਅਸੀਂ ਮਨੁੱਖ ਫਿਰਦੇ ਹਾਂ ਇੱਥੇ, ਪਰ ਅਸੀਂ ਮਨੁੱਖ ਰਹੇ ਨਹੀਂ, ਅਸੀਂ ਪਾਪੀ ਲੋਕ ਹੋ ਗਏ ਹਾਂ। ਸਾਨੂੰ ਮਤਲਬ ਹੀ ਨਹੀਂ ਰਹਿ ਗਿਆ ਕਿਸੇ ਨਾਲ, ਅਸੀਂ ਇੰਨੇ ਸਵਾਰਥੀ ਹੋ ਗਏ ਹਾਂ। ਧ੍ਰਿਗ ਆ ਸਾਡੇ ਇਹੋ ਜਿਹੇ ਜੀਵਨ ਤੇ। ਧਰਤੀ ਦਾ ਬੇੜਾ ਗਰਕ ਕਰਕੇ ਰੱਖਤਾ ਸੀ ਮਨੁੱਖ ਨੇ। ਪਤਾ ਨਹੀਂ ਕਿਹੜੀ ਤਰੱਕੀ ਕਰਨ ਤੁਰੇ ਹਾਂ ਅਸੀਂ। ਉਹਦੀ ਮੈਲੀ ਤੇ ਗੰਦੀ ਸੋਚ ਲੈ ਕੇ ਤਾਂ ਅਸੀਂ ਉੱਥੇ ਹੀ ਖੜ੍ਹੇ ਹਾਂ। ਧੀਆਂ ਦਾ ਜੀਵਨ ਤਾਂ ਅਸੀਂ ਬਚਾ ਨਹੀਂ ਸਕਦੇ, ਨੌਹਾਂ ਨੂੰ ਧੀਆਂ ਤਾਂ ਅਸੀਂ ਬਣਾ ਨਹੀਂ ਸਕਦੇ। ਓਏ ਬਗਾਨੀਆਂ ਧੀਆਂ ਨੂੰ ਗਲ ਨਾਲ ਲਾਉਣਾ ਸਿੱਖੋ, ਰੂਹ ਚੋਂ ਅਸੀਸ ਦਿੰਦੀਆਂ ਨੇ। ਬਹੁਤ ਔਖਾ ਹੁੰਦਾ ਪਾਲ ਪੋਸ ਕੇ ਇੱਕ ਬੂਟਾ ਕਿਸੇ ਹੋਰ ਦੇ ਵਿਹੜੇ ਵਿੱਚ ਲਾ ਦੇਣਾ। ਕਦੇ ਮਾਪਿਆਂ ਨੂੰ ਪੁੱਛ ਕੇ ਦੇਖੋ ਜੋ ਧੀਆਂ ਦਿੰਦੇ ਨੇ, ਤੇ ਅਸੀਂ ਉਹਨਾਂ ਤੇ ਕਬਜ਼ਾ ਕਰਕੇ ਬੈਠ ਜਾਂਦੇ ਹਾਂ, ਜਿਵੇਂ ਕੋਈ ਗੁਲਾਮ ਸਾਨੂੰ ਮਿਲ ਗਿਆ ਹੁੰਦਾ। ਇਸ ਤਰ੍ਹਾਂ ਨਾ ਕਰਿਆ ਕਰੋ। ਫੇਰ ਕਰਾਂਗੇ ਕਿਸੇ ਦਿਨ ਆਪਾਂ ਇਸ ਵਿਸ਼ੇ ਤੇ ਗੱਲ। ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ੇ, ਸਾਰੀਆਂ ਧੀਆਂ ਧਰਤੀ ਤੇ ਸੌਖੀਆਂ ਵਸਣ। ਹੋਰ ਧੀਆਂ ਜੰਮਣ ਤੋਂ ਮਾਪੇ ਕਿਉਂ ਡਰਦੇ ਆ? ਇਹਨਾਂ ਗੱਲਾਂ ਤੋਂ ਹੀ। ਧੀਆਂ ਨੂੰ ਸੁੱਖ ਦੇਣਾ ਸਿੱਖੋ, ਨੌਹਾਂ ਨੂੰ ਧੀਆਂ ਦੇ ਰੂਪ 'ਚ ਨਾ ਗਲ ਨਾਲ ਲਾਉਣਾ ਸਿੱਖੋ। ਜਿੰਨਾ ਪਿਆਰ ਆਪਦੇ ਧੀ ਤੇ ਜਵਾਈ ਨੂੰ ਆਪਾਂ ਕਰਦੇ, ਓਨਾ ਨੂੰਹ ਪੁੱਤ ਨੂੰ ਵੀ ਦੇਣਾ ਸਿੱਖੀਏ, ਉਹ ਪਰਮਾਤਮਾ ਖੁਸ਼ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।